ਅਗਲੀ ਕਬੱਡੀ ਜਿੱਤਪਾਲ ਚਿੱਟੀ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਇਹ ਟੀਮ ਹੈ। ਆਇਆ ਗੱਭਰੂ ਇਸ ਸਮੇਂ ਕਿ ਲਹਿੰਦੇ ਦਾ ਇੱਕ ਗੱਭਰੂ ਵੇਖਿਆ ਹੈ, ਰਾਜਪੂਤ ਅਬਦੁੱਲਾ। ਇੰਨੀ ਭਰੀ ਹੈ ਜਾਨ ਜੁੱਸੇ ਵਿੱਚ, ਫਿਰੇ ਖੇਡਦਾ ਖੁੱਲ੍ਹਾ ਹੈ। ਗੱਲ ਨਹੀਂ ਕੋਈ ਝੂਠ ਕਾਲਿਆ, ਜਾਫੀ ਹੈ ਅਣਮੁੱਲਾ, ਗੱਲ ਨਹੀਂ ਕੋਈ ਝੂਠ। ਤੇ ਨਨਕਾਣਾ ਸਾਹਿਬ ਦੀ ਟੀਮ, ਸ਼ੰਭੂ ਭਰੌਲੀ ਰਾਮਪੁਰੇ ਦੇ ਫੁੱਲ ਭਰਾਵਾਂ ਦੀ ਇਹ ਟੀਮ। ਲਓ ਜਹਾਜ਼।
ਦੇਖਦੇ ਵੀ ਪੰਜਾਬ ਟਾਈਗਰ ਨਨਕਾਣਾ ਸਾਹਿਬ ਸਾਡੇ ਕੋਲ ਪੁੱਜਣਗੇ, ਬਹੁਤ ਬਹੁਤ ਧੰਨਵਾਦ। ਇਧਰ ਜੈਲੀ ਬੋਪਾਰਾਏ ਜੀ ਕਹਿੰਦੇ ਵੀ ਮੇਰੇ ਵੱਲੋਂ ਸਪਾਂਸਰ ਕੀਤਾ ਗਿਆ ਅੱਜ ਹੈਲੀਕਾਪਟਰ ਦੇ ਨਾਲ, ਕਹਿੰਦੇ ਫੁੱਲਾਂ ਦੀ ਵਰਖਾ ਹੋਊਗੀ, ਫੁੱਲਾਂ ਦੀ ਵਰਖਾ ਹੋਊਗੀ। ਆਹ ਮੈਦਾਨ ਦੇ ਵਿੱਚ ਬੱਲੇ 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 ਹੁੰਦੀ ਹੋਈ, ਬੱਲੇ ਬੱਲੇ, kabaddi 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 kabaddi.
ਕਿ ਬਣ ਗਿਆ ਜਗਾ ਇਹ ਸ਼ਹਿਰ ਦਾ, ਇਹ ਸ਼ਹਿਰ ਦੇ ਕਾਮਿਆਂ ਦਾ, ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਰਾਏ ਸਰੀਆ ਸੰਤ ਰਾਮ ਉਦਾਸੀ ਗੱਲ ਕਰ ਗਿਆ। ਲਓ ਬੁਲਾਰੇ ਆਪੋ ਆਪਣੇ ਅੰਦਾਜ਼ ਨਾਲ ਗੱਲ ਕਰਦੇ ਨੇ। ਇਧਰਲੇ ਪਾਸੇ ਸੱਤੂ ਕੋਸ਼ਿਸ਼ ਕਰਦਾ ਹੋਇਆ, ਸੱਤੂ, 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 ਖਡੂਰ ਸਾਹਿਬ ਵਾਲਾ। Kabaddi, kabaddi, kabaddi,
kabaddi, kabaddi. ਕਿ ਮੈਂ ਵੀ
ਮਿੰਟ ਦਾ ਮੇਲਾ ਐਨ ਭਰ ਜੋਬਨ ਦੇ ਉੱਪਰ ਹੈ। ਲਓ ਗੁਰਦਾਸਪੁਰੀ ਸ਼ੰਕਰ ਦੀ ਰੇਡ ਪਈ ਹੋਈ, ਖਡੂਰ ਸਾਹਿਬ ਵਾਲਾ ਸੱਤੂ। Kabaddi, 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 ਹੁੱਲੇ ਹੁਲਾਰੇ, kabaddi, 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 kabaddi ਹੋਈ ਪਈ ਮੈਦਾਨ ਦੇ ਵਿੱਚ, ਬੱਲੇ, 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 ਬੱਲੇ।
ਵਾਹ, ਓ ਸੋਹਣੇ, ਬਿਣਗਾ ਪਿੰਡ ਦੇ ਸੱਤੂ ਨੇ ਲਾ ਕੇ ਜੱਫਾ ਪੁਆਇੰਟ ਆਪਣੀ।
ਸਰਕਾਰ ਨੇ ਕੱਪ ਕਰਵਾਇਆ ਸੀਗਾ, ਉੱਥੇ ਫੁੱਲਾਂ ਦੇ ਨਾਲ ਵਰਖਾ ਜਿਹੜੀ ਹੈ ਫੁੱਲਾਂ ਦੀ ਕੀਤੀ ਗਈ ਹੈਲੀਕਾਪਟਰ ਰਾਹੀਂ। ਜਾਂ ਐਡਮਿੰਟਨ ਦੇ ਵਿੱਚ ਗੱਲਾਂ ਹੋਣਗੀਆਂ। ਲਓ ਇਧਰਲੇ ਪਾਸੇ ਅਬੈਦੁੱਲਾ ਰਾਜਪੂਤ, ਬਹੁਤ ਵਧੀਆ ਪ੍ਰਦਰਸ਼ਨ ਦੇ ਪੁਆਇੰਟ, ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ।
ਹਾਂ, ਸਿਰ ਕੱਢ ਮਝੈਲ ਹਾਯਾਬੂਸਾ ਦਾ ਜੇਤੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਦੇ ਰੇਂਜ ਰੋਵਰ ਦੇ ਨਾਲ ਮਾਨ ਸਨਮਾਨ ਹੋਏ ਇਸ ਨੌਜਵਾਨ ਦੇ। ਲਓ ਖੇਡ ਮੈਦਾਨ ਦੇ ਵਿੱਚ Amba sur singh ਦੀ ਧਰਤੀ ਦਾ ਹੈ ਤੇ ਦੂਜੇ ਪਾਸੇ ਉਸਤਾਦ ਜੀ ਦੇਖਿਓ ਜਾਫੀ ਕੌਣ ਜੱਫਾ ਲਾ ਰਿਹਾ ਹੈ।
ਵਾਲਾ ਤਿਆਰ ਆ, ਆ ਟੱਕਰ ਦੋ ਖਿਡਾਰੀਆਂ ਦੀ। ਇਹ ਬਾਲਣ ਵਾਲਾ ਥਾਪੀਆਂ ਮਾਰਦਾ ਫਿਰਦਾ ਅੱਜ ਰਾਜਪੂਤ ਨੂੰ, ਇਹ ਪੁੱਠੇ ਹੱਥ ਮਾਰਦਾ।
ਮੈਦਾਨਾਂ ਦੇ ਮਾਰ ਥਾਪੀਆਂ ਖੇਡਣ ਗੱਭਰੂ ਵਿੱਚ ਮੈਦਾਨਾਂ ਦੇ। ਆ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ ਸਿਰਾ, ਸਿਰਾ, ਸਿਰਾ।
ਵਾਲਾ।
ਤਾੜੀ ਵੱਜ ਗਈ ਹੈ ਮੇਰੇ ਵੀਰਿਓ।
ਚਾਂਦੀਆਂ ਦੇ ਵਰਗੇ ਬੇਸ਼ੱਕ ਹਾਂ, ਨਾਮ ਸੋਨੇ 'ਚ ਲਿਖਾ ਕੇ ਹਟਾਂਗੇ। ਛੋਟੇ ਛੋਟੇ ਘਰਾਂ ਵਿੱਚੋਂ ਉੱਠਿਆ ਅਜੇ।